ਪੱਕੇ ਕਰ ਦੋ। ਸਕੂਲਾਂ 'ਚ ਟੀਚਰ ਹੈ ਨਹੀਂ। ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਹੈ, ਉਹ ਭਰੀ ਪਈ ਹੈ ਟੀਚਰਾਂ ਨਾਲ। ਉਹ ਟੈਂਕੀ ਤੋਂ ਲਾਹ ਕੇ ਸਕੂਲ 'ਚ ਭੇਜ ਦੋ ਉਹਨਾਂ ਨੂੰ।
ਤੇ ਸਾਡਾ ਇਹ ਸੀਨੀਅਰ ਸੈਕੰਡਰੀ ਸਕੂਲ ਹੈ ਜੀ, ਪਲੱਸ 2 ਤੱਕ ਜੀ। ਤੇ ਪਰ ਅੱਜ ਦੀ ਘੜੀ ਜਿਹੜਾ ਹੈਗਾ ਜੀ, ਇੱਥੇ ਪਲੱਸ 2 ਤੇ ਪਲੱਸ 1 ਨੂੰ ਪੜ੍ਹਾਉਣ ਲਈ ਇੱਕ ਵੀ ਲੈਕਚਰਰ ਨਹੀਂ ਹੈ।
ਇੱਕ ਵੀ ਹੈ ਨਹੀਂ?
ਹਾਂਜੀ, ਇੱਥੋਂ ਤੱਕ ਪ੍ਰਿੰਸੀਪਲ ਵੀ ਹੈ ਨਹੀਂ ਸਕੂਲ ਦੇ ਵਿੱਚ।
ਕਿੰਨੇ ਜਿਹੜੇ ਲੈਕਚਰਰ ਚਾਹੀਦੇ ਆ?
ਚਾਰ ਲੈਕਚਰਰ ਚਾਹੀਦਾ ਨੇ ਜੀ।
ਚਾਰਾਂ ਚੋਂ ਕਿੰਨੇ ਨੇ?
ਇੱਕ ਵੀ ਹੈ ਨਹੀਂ ਗਾ ਜੀ।
ਸਰਕਾਰੀ ਸਕੂਲਾਂ ਨੂੰ ਸਰਕਾਰ ਨੇ ਬਚਾਉਣਾ ਹੁੰਦਾ, ਪਰ ਇੱਥੇ ਲੋਕ ਬਚਾਉਣ ਦੇ ਲਈ ਆ ਕਿ ਭਾਈ ਬਚਾ ਲਓ।
ਹਾਂ, ਇੱਥੇ ਤੁਹਾਡੇ ਸਾਹਮਣੇ ਆ ਲੋਕ ਬਚਾਉਣ ਡਲੀ ਹਰਾ ਨਗਰ, ਤਿੰਨ ਪਿੰਡਾਂ ਦੇ ਬੰਦੇ ਆ ਜੀ।
ਮਾਲੀ ਵੀ ਹੈ ਨਹੀਂਗਾ ਜੀ, ਪੀਐਨ ਵੀ ਹੈ ਨਹੀਂਗਾ ਇੱਥੇ ਜੀ। ਦੇਖੋ,
ਮੰਨ ਲਓ 17 ਜਿਹੜੀਆਂ ਅਧਿਆਪਕ ਦੀਆਂ ਪੋਸਟਾਂ,
18 ਪੋਸਟਾਂ ਆਪਣੇ ਕੋਲੇ ਬਣਦੀਆਂ ਟੋਟਲ ਜੀ।
18 18 ਚੋਂ 6 6 ਇੱਥੇ ਸਰ।
18 ਬਣਦੀਆਂ ਨੇ ਜੀ।
ਬਾਪੂ, ਜਿਹੜੀ ਸਿੱਖਿਆ ਕ੍ਰਾਂਤੀ ਆਈ ਹੋਈ ਆ, ਉਹ ਤੁਹਾਡੇ ਨਹੀਂ ਆਈ ਇੱਥੇ ਪਿੰਡ?
ਉਹ ਸਿੱਖਿਆ ਕ੍ਰਾਂਤੀ ਜੀ ਉਹ ਅਖਬਾਰਾਂ 'ਚ ਆਈ ਹੈ, ਉਹ ਨਹੀਂ ਆਈ ਜੀ। ਅਖਬਾਰਾਂ, ਸੋਸ਼ਲ ਮੀਡੀਆ 'ਤੇ ਆਈ ਹੋਈ ਹੈ।
ਇੱਥੇ ਨਹੀਂ ਆਈ ਹੋਈ?
ਇੱਥੇ ਨਹੀਂ ਆਈ ਹੋਈ ਜੀ ਨਾ। ਸੁੱਤੀ ਪਈ ਹੈ ਜੀ ਸਰਕਾਰ। ਗੱਲਾਂ ਗੱਲਾਂ 'ਚ ਕਹੀ ਜਾਂਦੇ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਪਰ ਸਾਡੇ ਪਿੰਡ ਖਾਤਰ ਦੇਖ ਲਓ ਤੁਸੀਂ, ਕੁਝ ਨਹੀਂ ਕਰਿਆ।
ਇਹਨਾਂ ਨੇ ਦਿੱਲੀ ਮਾਡਲ ਲਾਗੂ ਕੀਤਾ ਸੀ ਪੰਜਾਬ ਦੇ ਵਿੱਚ ਲਿਆ ਕੇ।
ਹਾਂ, ਕਰਿਆ ਸੀਗਾ। ਦੇਖੋ ਜੀ, ਗੱਲਾਂ ਗੱਲਾਂ 'ਚ, ਪਰ ਤੁਹਾਡੇ ਸਾਹਮਣੇ ਦੇਖ ਲਓ ਪਿੰਡਾਂ ਪੰਜਾਬ 'ਚ ਕੀ ਬੁਰਾ ਹਾਲ ਹੋਈ ਜਾਂਦਾ।
ਇਹ ਕਹਿੰਦੇ ਆ ਵੀ ਜੇ ਸਾਡੇ ਨਾਲ ਇੱਕ ਇੱਕ ਬੰਦੇ ਨਾਲ ਦਿੱਲੀ ਦਾ ਬੰਦਾ ਲਾਇਆ, ਦਿੱਲੀ ਵਾਲੇ ਨੂੰ ਤਾਂ ਪੁੱਛੋ ਵੀ ਉਹ ਕੰਮ ਕਰੂਗਾ। ਜਿਹੜਾ ਦਿੱਲੀ ਵਾਲਾ ਬੰਦਾ ਨੇ ਹੁਣ ਦਿੱਲੀ ਵਾਲੇ ਬਈ ਇਹਨੂੰ ਨਾ ਸਾਡੀ ਸਮਝ ਆਉਂਦੀ, ਨਾ ਉਹਨੂੰ ਸਮਝ ਸਾਡੀ ਆਉਂਦੀ ਹੈ ਵੀ ਕੀ ਉਹਨਾਂ ਨੂੰ ਦੱਸ ਗਏ ਅਸੀਂ ਵੀ ਕੀ ਕਰਨਾ ਹੈਗਾ।
ਨਾਲ ਵੀ ਲਾਇਆ ਹੋਣਾ।
ਇਹਦੇ ਨਾਲ ਵੀ ਹੈਗਾ ਇੱਕ ਵੀ ਛੂ ਚਾਚਾ ਫਿਰਦਾ ਹੁੰਦਾ ਹੈਗਾ।
ਪਰ ਤੁਹਾਡੇ ਤੁਸੀਂ ਐਮਐਲਏ ਕੋਲੇ ਗਏ ਹੋ, ਆਪਾਂ ਚੁਣਦੇ
ਹਜ਼ਾਰ ਵਾਰੀ ਜਾਂਦੇ ਆ ਰਾਤ ਨੂੰ ਵੀ, ਅਸੀਂ 20 ਵਾਰੀ ਉਹਨੂੰ ਭੌਂਕਦੇ ਆ ਵੀ ਰਾਤ ਨੂੰ ਵੀ ਆਹ ਕੰਮ ਕਰਦੇ, ਪੀ ਕੇ ਪੇਗ ਲਾ ਕੇ ਦੋ ਫੋਨ ਚੱਕਣ ਹਟ ਜਾਂਦਾ।
ਇਹ ਸਿੱਖਿਆ ਕ੍ਰਾਂਤੀ ਕਹਿ ਕੇ ਬਾਥਰੂਮਾਂ ਦੇ ਉਦਘਾਟਨ ਤਾਂ ਕਰ ਗਏ, ਪਰ ਬੱਚਿਆਂ ਦੇ ਖਾਤਰ ਸਾਨੂੰ ਚਾਹੀਦੇ ਸਟਾਫ ਹੈ।
ਇਹ ਕਹਿੰਦੇ ਬੱਚੇ ਵਧਾਓ ਜੀ ਸਕੂਲ ਦੇ ਵਿੱਚ। ਸਾਨੂੰ ਪ੍ਰਸ਼ਾਸਨ ਨੇ ਕਿਹਾ ਕਿ ਵੀ ਬੱਚੇ ਤਾਂ ਹੁਣ ਆਪਾਂ ਤਾਂ ਹੀ ਵਧਾਵਾਂਗੇ, ਟੀਚਰ ਹੋਣਗੇ।
ਇੱਕ ਸੁਖਬੀਰ ਮੈਸਰ ਖਾਨਾ।
ਹਾਂ, ਸੁਖਬੀਰ ਮਾਸਟਰ ਖਾਨਾ ਜੀ।
ਮਿਲੇ ਹੋ ਜਾ ਕੇ, ਕੀ ਕਿਹਾ?
ਹਾਂ ਜੀ, ਮਿਲੇ ਉਹਦੇ ਕੋਲੇ ਜਾ ਕੇ ਇੱਕ ਦੋ ਵਾਰੀ, ਪੰਚਾਇਤ ਵੀ ਗਈ ਆ, ਅਸੀਂ ਵੀ ਜਾ ਕੇ ਮਿਲੇ ਆ। ਉਹ ਕਹਿੰਦੇ ਸਾਡੇ ਤਾਂ ਕੋਈ ਵੱਸ ਦਾ ਰੋਗ ਨਹੀਂ ਜੀ।
ਵਾਸੀ ਨਹੀਂ ਕਹਿੰਦੇ?
ਹਾਂ ਜੀ, ਕਹਿੰਦੇ ਵੱਸ ਨਹੀਂ ਹੈਗੀ।